ਹਾਂਜੀ, ਅ, ਮੇਰੀ ਗੱਲ ਐਡਵੋਕੇਟ Harpal Singh Khara ਜੀ ਨਾਲ ਹੋ ਰਹੀ ਹੈ?
ਹਾਂਜੀ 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 ਮਹਾਰਾਜ।
ਖਾਰਾ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਰਾ ਸਾਹਿਬ, ਮੈਂ ਕੁਝ ਜਾਣਕਾਰੀਆਂ ਤੁਹਾਡੇ ਕੋਲੋਂ ਲੈਣੀਆਂ ਚਾਹੁੰਦਾ, ਜੇ ਸਮਾਂ ਠੀਕ ਹੋਵੇ ਤੇ।
ਹਾਂਜੀ ਹਾਂਜੀ, ਹੁਕਮ ਕਰੋ ਮਹਾਰਾਜ।
ਖਾਰਾ ਸਾਹਿਬ, ਪਿਛਲੇ ਦਿਨਾਂ ਦੇ ਵਿੱਚ ਨਾ ਗੁਰਦੁਆਰਾ, ਇਤਿਹਾਸਕ ਗੁਰਦੁਆਰਾ ਨਾਨਕ ਮਤਾ ਸਾਹਿਬ ਤੋਂ ਕਾਰ ਸੇਵਾ ਵਾਲੇ ਬਾਬਾ ਤਰਸੇਮ ਸਿੰਘ ਜੀ ਦਾ ਦੋ ਸ਼ਖਸ ਸ਼ਖਸੀਅਤਾਂ ਵੱਲੋਂ ਕਤਲ ਕਰ ਦਿੱਤਾ ਜਾਂਦਾ ਹੈ,
ਹਾਂਜੀ, ਬਿਲਕੁਲ ਠੀਕ ਹੈ।
ਭਾਈ ਅਮਰਜੀਤ ਸਿੰਘ ਤੇ ਭਾਈ ਸਰਬਜੀਤ ਸਿੰਘ। ਫਿਰ ਕੁਝ ਦਿਨਾਂ ਬਾਅਦ ਇੱਕਦਮ ਖਬਰ ਚੱਲਦੀ ਏ ਕਿ ਬਾਬੇ ਤਰਸੇਮ ਸਿੰਘ ਦਾ ਕਤਲ ਕਰਨ ਵਾਲੇ ਅਮਰਜੀਤ ਸਿੰਘ ਦਾ ਐਨਕਾਊਂਟਰ ਹੋ ਗਿਆ।
ਹਾਂਜੀ,
ਭਾਈ ਸਰਬਜੀਤ ਸਿੰਘ ਦਾ ਅਜੇ ਤੱਕ ਕੋਈ ਵੀ ਪਤਾ ਨਹੀਂ ਲੱਗਾ। ਕੁਝ ਲੋਕਾਂ ਦਾ ਕਹਿਣਾ ਵੀ ਭਾਈ ਸਰਬਜੀਤ ਸਿੰਘ ਦਾ ਵੀ ਐਨਕਾਊਂਟਰ ਕਰ ਦਿੱਤਾ ਹੋਣਾ ਹੈ।
ਬਿਲਕੁਲ ਸਹੀ,
ਪਰ ਭਾਈ ਅਮਰਜੀਤ ਸਿੰਘ ਦੀ ਡੈੱਡ ਬੋਡੀ ਨੂੰ ਲੈ ਕੇ ਕਾਫੀ ਫੇਸਬੁੱਕ ਦੇ ਉੱਪਰ ਵੀ ਚਰਚਾ ਸੀ ਵੀ ਕੌਮ ਮਰ ਗਈ ਹੈ, ਕੌਮ ਕਿੱਥੇ ਚਲੀ ਗਈ ਹੈ, ਜਥੇਬੰਦੀਆਂ ਕਿੱਥੇ ਨੇ, ਜਥੇਦਾਰ ਕਿੱਥੇ ਨੇ, ਪ੍ਰਧਾਨ ਕਿੱਥੇ ਆ, ਅਕਾਲੀ ਦਲ ਕਿੱਥੇ ਹੈ। ਵੀ ਅਜੇ ਤੱਕ ਜਿਹੜੇ ਸਿੰਘ ਨੇ ਬਾਬੇ ਤਰਸੇਮ ਸਿੰਘ ਨੂੰ ਮਾਰਿਆ, ਉਹਦੀ ਡੈੱਡ ਬੋਡੀ ਲੈਣ ਵਾਸਤੇ ਕੋਈ ਵੀ ਅੱਗੇ ਨਹੀਂ ਗਿਆ, ਨਾ ਪਰਿਵਾਰ ਵੱਲੋਂ ਗਿਆ, ਨਾ ਜਥੇਬੰਦੀਆਂ ਵੱਲੋਂ ਗਿਆ।
ਬਿਲਕੁਲ ਠੀਕ ਹੈ। ਹੂੰ, ਬਿਲਕੁਲ ਠੀਕ ਹੈ।
ਮੈਂ ਕਾਨੂੰਨੀ ਤੌਰ ਦੇ ਉੱਪਰ ਜਾਣਕਾਰੀ ਲੈਣੀ ਚਾਹੁੰਦਾ ਵਾਂ ਕਿ ਕੋਈ ਜਿੱਡਾ ਮਰਜ਼ੀ ਵੱਡਾ ਗੁਨਾਹਗਾਰ ਹੋਵੇ, ਕੀ ਉਹਦਾ ਕੋਈ ਰਾਈਟ ਹੁੰਦਾ ਆ ਕਿ ਉਹਦੀਆਂ ਅੰਤਮ ਰਸਮਾਂ ਹੋਣ ਜਾਂ ਉਹਦੀ ਡੈੱਡ ਬੋਡੀ ਉਹਦੇ ਪਰਿਵਾਰ ਦੇ ਕੋਲ ਪਹੁੰਚੇ?
ਹਾਂਜੀ,
ਇਹ ਕੀ ਸਿਸਟਮ ਹੁੰਦਾ? ਕਾਨੂੰਨੀ ਤੌਰ ਦੇ ਉੱਪਰ ਜਾਣਕਾਰੀ ਦਿਓ ਜੀ।
ਦੇਖੋ, ਕਾਨੂੰਨੀ ਤੌਰ ਤੇ ਇਸ ਤਰ੍ਹਾਂ ਹੈ, ਜਿਹੜਾ ਬੰਦਾ ਜਿਹੜੇ ਧਰਮ ਨੂੰ ਬਿਲੋਂਗ ਕਰਦਾ, ਜਿਹੜੇ ਧਰਮ ਨਾਲ ਸੰਬੰਧਿਤ ਹੈ, ਤਾਂ ਉਹਨੂੰ ਉਸੇ ਧਰਮ ਦੇ ਮੁਤਾਬਕ ਉਹ ਜਿਹੜੀ ਡੈੱਡ ਬਾਡੀ ਦਾ ਸੰਸਕਾਰ ਹੁੰਦਾ ਹੈ, ਉਸੇ ਤਰ੍ਹਾਂ ਹੀ ਸਾਰਾ ਕੁਝ ਹੁੰਦਾ ਹੈ, ਆਪਦੇ ਪਰਿਵਾਰ ਨੂੰ ਉਹ ਸੌਂਪੀ ਜਾਂਦੀ ਹੈ।
ਹਾਂਜੀ। ਹੂੰ ਹੂੰ
ਅੱਜ ਤੱਕ ਕਿਤੇ ਵੀ ਐਸੀ ਗੱਲ ਨਹੀਂ ਹੋਈ ਕਿ ਆਪਾਂ ਡੈੱਡ ਬਾਡੀ ਨਹੀਂ ਦਿੱਤੀ।
ਜੀ।
ਪਰ ਬਦਕਿਸਮਤੀ ਸਾਡੀ ਇਹ ਕਹਿ ਲਓ ਤੁਸੀਂ ਕਿ ਸਿੱਖਾਂ ਦੀ ਡੈੱਡ ਬਾਡੀ ਜੇ ਇਸ ਤਰ੍ਹਾਂ ਦੀ ਹੈ ਤਾਂ ਤਕਰੀਬਨ ਉਹਨੂੰ ਇਸ ਤਰ੍ਹਾਂ ਹੀ ਫਨਾ ਕੀਤਾ ਜਾਂਦਾ ਜੋ ਹੋ ਰਿਹਾ ਹੈ।
ਹੂੰ ਜੀ ਜੀ।
ਪਰ ਸਾਡੇ ਪਹਿਲਾਂ ਜਥੇਦਾਰ ਬੋਲਦੇ ਹੁੰਦੇ ਸੀ, ਪਰ ਅੱਜ ਤੱਕ ਅੱਜ ਮੈਂ ਕਮਾਲ ਹੋ ਗਈ, ਇੰਨੇ ਦਿਨ ਹੋ ਗਏ ਸਾਡਾ ਕੋਈ ਜਥੇਦਾਰ ਇਸ ਪੁਆਇੰਟ ਤੇ ਨਹੀਂ ਬੋਲਿਆ।
ਹੂੰ ਹੂੰ ਹੂੰ
ਜਿਹੜੇ ਸਾਡੇ ਕਹਿੰਦੇ ਨੇ ਕਿ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਹੈ, ਇਹਨੇ ਤਾਂ ਕਰਾਉਣਾ ਕੀ ਹੈ ਤੁਸੀਂ?
ਹੂੰ ਹੂੰ
ਜਦੋਂ ਵੀ ਸਿੱਖਾਂ ਤੇ ਮੁਸੀਬਤ ਪਈ, ਕੋਈ ਫੇਕ ਐਨਕਾਊਂਟਰ ਹੋਏ, ਮੈਂ ਇਹਨੂੰ ਫੇਕ ਐਨਕਾਊਂਟਰ ਕਹੂੰਗਾ, ਕੋਈ ਇਹ ਸਹੀ ਐਨਕਾਊਂਟਰ ਨਹੀਂ ਹੋਇਆ ਹੈ।
ਹੂੰ
ਕਿਉਂਕਿ ਫੇਕ ਇਸ ਤਰ੍ਹਾਂ ਹੈ ਕਿ ਐਡਾ ਵੱਡਾ ਮੁਲਜ਼ਮ ਹੀ ਹੈ ਨਹੀਂ ਉਹ।
ਜੀ।
ਇੱਕ ਮਰਡਰ ਕੀਤਾ ਉਹਨੇ, ਨਾ ਕੋਈ ਲੜੀਂਦਾ ਹੈ, ਨਾ ਉਹਦੇ ਕੋਈ ਪਹਿਲੋਂ ਇਸ਼ਤਿਹਾਰ ਨੇ, ਨਾ ਕੋਈ ਕਾਨੂੰਨੀ ਤੌਰ ਤੇ ਪੀਓ ਡਿਕਲੇਅਰ ਹੋਇਆ ਉਹ, ਇਸ ਤਰ੍ਹਾਂ ਦੀ ਘਟਨਾ ਹੀ ਨਹੀਂ ਹੋਈ ਅੱਜ ਤੱਕ।
ਹੂੰ ਹੂੰ ਹੂੰ
ਪਰ ਉਹ ਸਿੰਗਲ ਮਰਡਰ ਹੁੰਦਾ, ਸਿੰਗਲ ਮਰਡਰ ਦੇ ਉੱਪਰ ਹੁੰਦਾ ਫੇਕ ਐਨਕਾਊਂਟਰ ਹੁੰਦਾ ਹੈ, ਜਿੰਦੇ ਦਾ ਪਤਾ ਲੱਗਦਾ ਕਿ ਜਿਹੜੀ ਉੱਥੋਂ ਦੀ ਗਵਰਨਮੈਂਟ ਆ ਉਹ ਐਂਟੀ ਸਿੱਖ ਹੈ।
ਹੂੰ ਹੂੰ
ਐਂਟੀ ਸਿੱਖ ਹੋਣ ਕਰਕੇ ਉਹਨਾਂ ਦੀ ਸੋਚ ਕਰਕੇ ਆ ਹੋਇਆ ਹੈ।
ਹੂੰ
ਪਰ ਇਹ ਸਾਰੇ ਜਿਹੜੇ ਸਾਡੇ ਲੀਡਰ ਨੇ, ਜਿਹੜਾ ਕਿ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਹੈ, ਜਿਹੜਾ ਅੱਜ ਇਲੈਕਸ਼ਨ ਲੜਨ ਨੂੰ ਫਿਰਦੇ ਨੇ ਪੰਜਾਬ ਦੇ ਅੰਦਰ, ਤੇ ਸਾਡੇ ਸਿੱਖ ਮੂੰਹ ਚੁੱਕ ਕੇ ਨਾਲ ਤੁਰੇ ਫਿਰਦੇ ਨੇ, ਇਹ ਇਹਦਾ ਰਿਜ਼ਲਟ ਆਹੀ ਹੋਣਾ ਸਾਡੇ ਨਾਲ।
ਹੂੰ ਹੂੰ ਜੀ। ਇੱਕ
ਇਹ ਇਹ ਕਿਉਂ ਨਹੀਂ ਬੋਲਦੇ ਉਸ ਪੁਆਇੰਟ ਤੇ?
ਇੱਕ ਜਾਣਕਾਰੀ ਹੋਰ ਦਿਓ, ਜੇ ਗੱਲ ਕਰੀਏ ਪਰਿਵਾਰ ਦੀ ਤੇ ਮੈਨੂੰ ਪਤਾ ਲੱਗਿਆ ਵੀ ਪਰਿਵਾਰ ਨੂੰ ਪੁਲਿਸ ਵੱਲੋਂ ਚੱਕ ਲਿਆ ਗਿਆ।
ਹਾਂਜੀ
ਹੁਣ ਇਹ ਨਹੀਂ ਪਤਾ ਵੀ ਪੰਜਾਬ ਪੁਲਿਸ ਵੱਲੋਂ ਕਿ ਉੱਤਰਾਖੰਡ ਪੁਲਿਸ ਵੱਲੋਂ।
ਮੈਨੂੰ ਜੋ ਬਲਵੰਤ ਸਿੰਘ ਗੋਪਾਲਾ ਜੀ ਨੇ ਦੱਸਿਆ ਆ, ਉਹ ਜਾਣਕਾਰੀ ਕਿੰਨੀ ਕੁ ਉਹਨਾਂ ਕੋਲ ਆ, ਉਹਨਾਂ ਦੀ ਜਾਣਕਾਰੀ ਮੈਂ ਤੁਹਾਨੂੰ ਸ਼ੇਅਰ ਕਰਦਾ ਵਾਂ। ਉਹ ਕਹਿੰਦੇ ਵੀ ਪਰਿਵਾਰ ਇੰਨਾ ਕੁ ਡਰਿਆ ਹੋਇਆ ਵੀ ਪਰਿਵਾਰ ਨਾਲ ਸੰਪਰਕ ਵੀ ਕੀਤਾ ਸੀ, ਪਰ ਪਰਿਵਾਰ ਦੇ ਵਿੱਚ ਕਹਿੰਦੇ ਸਾਨੂੰ ਖੌਫ ਝਲਕਦਾ ਨਜ਼ਰ ਆ ਰਿਹਾ, ਔਰ ਹੁੰਦਾ ਵੀ ਹੈ। ਪਰਿਵਾਰ ਨੂੰ ਜਿਵੇਂ ਡਰਾ ਲਿਆ ਜਾਂਦਾ, ਮੰਨ ਲਓ ਪਰਿਵਾਰ ਡਰ ਗਿਆ, ਪਰ ਸਾਡੀਆਂ ਜਿਹੜੀਆਂ ਵੱਡੀਆਂ ਵੱਡੀਆਂ ਸਾਡੀਆਂ ਜਥੇਬੰਦੀਆਂ ਨੇ, ਜਿਨ੍ਹਾਂ ਦੇ ਏਡੇ ਵੱਡੇ ਵੱਡੇ ਪੜਾਅ ਨੇ, ਸਾਡੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਸਾਡਾ ਸ਼੍ਰੋਮਣੀ ਅਕਾਲੀ ਦਲ ਹੈ, ਸਾਡੇ ਅਕਾਲ ਤਖਤ ਦੇ ਜਥੇਦਾਰ ਨੇ, ਪੰਜਾਂ ਤਖਤਾਂ ਦੇ ਜਥੇਦਾਰ ਨੇ, ਕਿ ਇਹਨਾਂ ਦੀ ਮੋਰਲ ਰਿਸਪੌਂਸਿਬਿਲਟੀ ਕੋਈ ਨਹੀਂ ਬਣਦੀ ਕਿ ਸਾਰੇ ਬਾਬੇ ਤਰਸੇਮ ਸਿੰਘ ਦੇ ਸਮਰਥਕ ਸਮਰਥਨ ਦੇ ਵਿੱਚ ਨੇ?
ਕਿਉਂਕਿ ਜਿਹੜੀ ਆਪਾਂ ਪਿੱਛੇ ਵੀਡੀਓ ਦੇਖਦੇ ਹਾਂ, ਬਾਬਾ ਤਰਸੇਮ ਸਿੰਘ ਨੂੰ ਅਕਾਲ ਤਖਤ ਸਾਹਿਬ ਤੋਂ ਸਜ਼ਾ ਸੁਣਾਈ ਹੈ, ਚੱਲ ਜਿਹੋ ਜਿਹੀ ਵੀ ਸੁਣਾਈ ਹੈ, ਇਹਨਾਂ ਦੇ ਮਤਲਬ ਕਿ ਰਿਕਾਰਡ ਦੇ ਵਿੱਚ ਆ ਚੁੱਕਾ ਹੈ ਕਿ ਉਹ ਬੰਦਾ ਦੋਸ਼ੀ ਸੀ।
ਹੂੰ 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 ਹੂੰ
ਠੀਕ ਹੈ ਨਾ? ਚਲੋ ਆਪਾਂ ਦੂਜੇ ਬੰਨੇ ਚਲੇ ਚਲੀਏ, ਜੇ ਇੱਕ ਬੰਦੇ ਦਾ ਮਰਡਰ ਕਰਤਾ ਇੱਕ ਬੰਦੇ ਨੇ, ਤਾਂ ਉਹਦੀ ਡੈੱਡ ਬੋਡੀ ਦੇਣ ਦੇ ਉੱਪਰ ਸਰਕਾਰ ਨੂੰ ਕੀ ਪ੍ਰੋਬਲਮ ਹੈ?
ਹੂੰ ਹੂੰ ਹੂੰ
ਕਿਉਂਕਿ ਸਰਕਾਰ ਨੂੰ ਇਹ ਪਤਾ ਹੈ ਕਿ ਇਹ ਸਿੱਖਾਂ ਦੇ ਵਿੱਚ ਮੁੰਡਾ ਹੀਰੋ ਬਣ ਚੁੱਕਾ ਹੈ।
ਹੂੰ
ਸਿੱਖ ਉਸ ਬਾਬੇ ਦੇ ਵਰਸਸ ਸੀ, ਕਿਉਂਕਿ ਪੋਸਟਾਂ ਤੋਂ ਪਤਾ ਲੱਗਦਾ ਹੈ ਕਿ ਸਿੱਖ ਜਿਹੜੇ ਉਸ ਖਿਲਾਫ ਬਹੁਤ ਜ਼ਿਆਦਾ ਸੀ।
ਹੂੰ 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 ਹੂੰ
ਸਰਕਾਰ ਨੂੰ ਇਹ ਹੈ ਕਿ ਜੇ ਡੈੱਡ ਬੋਡੀ ਦੇ ਦਿੱਤੀ ਤਾਂ ਮਤਾ ਕਿਤੇ ਇਹ ਦੁਬਾਰਾ ਇੱਕ ਗੁਰਦੁਆਰਾ ਜਾਂ ਫਿਰ ਉਹੋ ਜਿਹੀ ਘਟਨਾ ਨਾ ਬਣ ਜਾਏ।
ਹੂੰ ਹੂੰ ਹੂੰ
ਸਰਕਾਰ ਦੇ ਅੰਦਰ ਇਹ ਚੀਜ਼ ਹੈ ਕਿ ਇਹਨੂੰ ਹੀਰੋ ਤੌਰ ਤੇ ਅਡਾਪਟ ਨਾ ਕਰਨ।
ਹੂੰ
ਸ਼ੁਰੂ ਤੋਂ ਲੈ ਕੇ ਹੀ ਹੋਇਆ ਸਾਡੇ ਜਿੰਨੇ ਵੀ ਪੰਜਾਬ ਦੇ ਅੰਦਰ ਜਾਂ ਪੰਜਾਬ ਤੋਂ ਬਾਹਰ ਜਿਹੜੇ ਮੁੰਡਿਆਂ ਨੇ ਬਦਲੇ ਲਏ ਸੀ ਜਾਂ ਜਿਨ੍ਹਾਂ ਨੇ ਇਸ ਤਰ੍ਹਾਂ ਕੀਤਾ ਸੀ, ਤੇ ਉਹਨਾਂ ਨਾਲ ਐਸੇ ਤਰ੍ਹਾਂ ਹੀ ਹੋਇਆ
ਹੂੰ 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 ਜੀ।
ਅਜੇ ਤੁਸੀਂ ਲੋਕ ਕਹਿੰਦੇ ਹੋ ਕਿ ਸਿੱਖਾਂ ਦੇ ਨਾਲ ਇਹ ਹਕੂਮਤ ਜਿਹੜੀ ਹੈ ਉਹ ਆਪਦੀ ਹੈ, ਸਿੱਖਾਂ ਦੇ ਨਾਲ ਬੜੀ ਅਟੈਚਮੈਂਟ ਹੈ ਇਸ ਹਕੂਮਤ ਦੀ।
ਹੂੰ ਹੂੰ
ਮੈਂ ਕਹੂੰਗਾ ਬਿਲਕੁਲ ਕੋਈ ਇਹਨਾਂ ਦੀ ਅਟੈਚਮੈਂਟ ਨਹੀਂ, ਸਿੱਖ ਵਿਰੋਧੀ ਨੇ, ਐਂਟੀ ਸਿੱਖ ਨੇ ਜਿਹੜੀਆਂ ਹਿੰਦੁਸਤਾਨ ਦੀਆਂ ਹਕੂਮਤਾਂ ਨੇ ਅਲੱਗ-ਅਲੱਗ ਸਟੇਟਾਂ ਦੇ ਅੰਦਰ ਨੇ।
ਹੂੰ ਹੂੰ
ਸੋ ਮਾੜੀ ਸਾਡੀ ਇਹ ਗੱਲ ਹੈ ਕਿ ਸਾਡਾ ਇੱਕ ਸਵਾਲ ਵੀ ਲੋਕਾਂ ਨੇ ਨਹੀਂ ਪੁੱਛਿਆ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੂੰ।
ਜੀ।
ਪਿੰਡਾਂ 'ਚ ਜਾ ਰਿਹਾ ਉਹ, ਉਹਨੂੰ ਕਿਉਂ ਨਹੀਂ ਪੁੱਛਦੇ ਤੁਸੀਂ ਕਿ ਤੈਨੂੰ ਅਸੀਂ ਕਰਾਉਣਾ ਕੀ ਹੈ, ਤੈਨੂੰ ਅਸੀਂ ਵਿਆਹਾਂ ਵਾਸਤੇ ਰੱਖਿਆ ਹੋਇਆ, ਤੈਨੂੰ ਅਸੀਂ ਸਿਰਫ ਜੇ ਮਰਗ ਹੁੰਦੀ ਸਿੰਪਲ ਤੇ ਤੈਨੂੰ ਲੋਕਾਂ ਦੇ ਘਰੇ ਘਰਾਂ ਚ ਆਉਣ ਲਈ ਰੱਖਿਆ ਹੋਇਆ।
ਹੂੰ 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 ਨਹੀਂ, ਚਲੋ ਅਕਾਲੀ ਦਲ ਵੀ ਇਹਦੇ ਵਿੱਚ ਦੋਸ਼ੀ ਹੈ ਕਿਉਂਕਿ ਉਹ ਕੌਮ ਦੀ ਨੁਮਾਇੰਦਗੀ ਕਰਦੇ ਸੀ ਕਿਸੇ ਵੇਲੇ, ਪਰ ਸਵਾਲ ਇੱਕ ਆ ਜਾਂਦਾ ਹੈ ਵੀ ਜੇ ਪੰਜਾਬ ਦੇ ਮੁੱਖ ਮੰਤਰੀ ਦੀ ਗੱਲ ਵੀ ਕਰੀਏ ਤੇ ਪੰਜਾਬ ਦੇ ਮੁੱਖ ਮੰਤਰੀ ਦੀ ਵੀ ਘੱਟੋ ਘੱਟ ਇਹ ਤੇ ਜ਼ਿੰਮੇਵਾਰੀ ਬਣਦੀ ਵੀ ਹੁਣ ਜਿਹੜਾ ਬੰਦੇ ਦੀ ਮੌਤ ਹੋ ਗਈ ਹੈ ਜਾਂ ਐਨਕਾਊਂਟਰ ਕਰ ਦਿੱਤਾ ਗਿਆ, ਉਹਨੂੰ ਖਤਮ ਕਰ ਦਿੱਤਾ ਗਿਆ, ਹੁਣ ਤੇ ਦੇਹ ਹੈ ਮਿੱਟੀ ਹੈ, ਇਹ ਤੇ ਪਰਿਵਾਰ ਨੂੰ ਦੇ ਦਿੱਤੀ ਜਾਵੇ ਤਾਂ ਕਿ ਅੰਤਮ ਰਸਮਾਂ ਤੇ ਉਹਦੀਆਂ ਕੀਤੀਆਂ ਜਾ ਸਕਣ। ਕੀ ਇਹ ਪੰਜਾਬ ਸਰਕਾਰ ਵੀ ਮੰਗ ਕਰ ਸਕਦੀ ਹੈ ਕਿ ਨਹੀਂ ਕਰ ਸਕਦੀ?
ਸਰ, ਪੰਜਾਬ ਪੰਜਾਬ ਦੇ ਮੁੱਖ ਮੰਤਰੀ ਨੂੰ ਅੱਜ ਡੇਢ ਤੋਂ ਦੋ ਮਹੀਨੇ ਹੋ ਗਏ ਨੇ ਸ਼ੁਭ ਕਰਨ ਨੂੰ ਗੋਲੀ ਮਾਰੀ ਨੂੰ, ਅੱਜ ਤੱਕ ਸਿੰਗਲ ਬੰਦਾ ਅਰੈਸਟ ਨਹੀਂ ਕੀਤਾ ਇਸ ਬੰਦੇ ਨੇ।
ਹੂੰ ਹੂੰ
ਪੰਜਾਬ ਦਾ ਮੁੱਖ ਮੰਤਰੀ ਦਾ ਕੇਜਰੀਵਾਲ ਨੂੰ ਰੋਂਦਾ, ਦਿੱਲੀ ਦੇ ਬੰਦੇ ਨੂੰ ਹਟਕੋਰੇ ਲੈ ਕੇ ਸਟੇਜਾਂ ਤੇ ਰੋਂਦਾ, ਜਿੰਦਾ ਕੋਈ ਜਿੰਦੀ ਕੋਈ ਅਟੈਚਮੈਂਟ ਨਹੀਂ ਪੰਜਾਬ ਦੇ ਨਾਲ, ਉਹ ਵੀ ਸਿੱਖ ਵਿਰੋਧੀ ਐਂਟੀ ਸਿੱਖ ਨੇ ਸਾਰੇ।
ਹੂੰ ਹੂੰ ਹੂੰ
ਉਹ ਦਸ ਬੰਦਿਆਂ ਨੂੰ ਅੱਜ ਸਵਾ ਸਾਲ ਹੋ ਚੱਲਿਆ ਉਹਨਾਂ ਨੂੰ ਐਨ ਐਸ ਏ ਲਾਈ ਨੂੰ, ਇਹਨਾਂ ਨੂੰ ਤੁਸੀਂ ਕੀ ਕਰੋਗੇ? ਇਹ ਕਿਹੜਾ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨਾਲੋਂ ਘੱਟ ਹੈ? ਇਹ ਵੀ ਐਂਟੀ ਸਿੱਖ ਹੀ ਹੈ ਆਦਮੀ।
ਹੂੰ ਹੂੰ ਹੂੰ
ਸੋ ਸਾਡੇ ਜਥੇਦਾਰਾਂ ਦਾ ਫਰਜ਼ ਬਣਦਾ ਸੀ ਇਸ ਪੁਆਇੰਟ ਤੇ ਬੋਲਣਾ। ਅਸੀਂ ਕਰਾਉਣਾ ਕੀ ਇਹਨਾਂ ਤੋਂ?
ਜੀ, ਇੱਕ ਜਾਣਕਾਰੀ ਮੈਨੂੰ ਹੋਰ ਦਿਓ ਕਿ ਪਰਿਵਾਰ ਮੰਨ ਲਓ ਜੇ ਨਹੀਂ ਅੱਗੇ ਆਇਆ ਤੇ ਕੋਈ ਜਥੇਬੰਦੀਆਂ ਜਿਹੜੀਆਂ ਨੇ ਉਹ ਅੱਗੇ ਆ ਕੇ ਡੈੱਡ ਬੋਡੀ ਲਿਆ ਸਕਦੀਆਂ ਨੇ, ਜਾਂ ਜਿਹੜੇ ਉੱਥੋਂ ਦਾ ਪ੍ਰਸ਼ਾਸਨ ਹੈ, ਖਾਸ ਕਰਕੇ ਆਪਾਂ ਡੀਸੀ ਦੀ ਗੱਲ ਕਰ ਦਈਏ ਜਾਂ ਉੱਥੋਂ ਦਾ ਹੋਰ ਜਿਹੜਾ ਪ੍ਰਸ਼ਾਸਨ ਹੈ, ਕੀ ਉਹ ਡੈੱਡ ਬੋਡੀ ਕਿਸੇ ਹੋਰ ਪਰਸਨ ਨੂੰ ਇਸ ਤਰੀਕੇ ਨਾਲ ਦੇ ਸਕਦੇ ਨੇ ਜੇ ਫੈਮਿਲੀ ਨਾਲ ਨਹੀਂ ਜਾਂਦੀ ਤੇ?
ਦੇਖੋ, ਲੀਗਲੀ ਤੌਰ ਤੇ ਤਾਂ ਐਕਚੁਅਲੀ ਦਾ ਫੈਮਿਲੀ ਦਾ ਰਾਈਟ ਹੀ ਬਣਦਾ ਹੈ, ਠੀਕ ਹੈ ਨਾ ਜੀ? ਕੱਲ ਨੂੰ ਅਗਲਾ ਐਪਲੀਕੇਸ਼ਨ ਦੇ ਦੇਗਾ ਕਿ ਤੁਸੀਂ ਸਾਡੇ ਬੰਦੇ ਦੀ ਡੈੱਡ ਬੋਡੀ ਬਾਹਰ ਦਿੱਤੀ, ਕਿਉਂ ਦਿੱਤੀ, ਜਦੋਂ ਅਸੀਂ ਕਿਤੇ ਗਏ ਸੀ ਜਾਂ ਅਸੀਂ ਡਰ ਕੇ ਲੁਕੇ ਹੋਏ ਸੀ, ਜਾਂ ਸੌ ਅਗਲਾ ਕੱਲ ਨੂੰ ਬਹਾਨਾ ਸਰਕਾਰ ਹੀ ਬਣਾ ਦੇਗੀ।
ਹੂੰ ਹੂੰ
ਸੋ ਲੀਗਲੀ ਤਾਂ ਜਿਹੜੇ ਉਹਦੇ ਕਾਨੂੰਨੀ ਜਿਹੜੇ ਵਾਰਸ ਨੇ ਉਹਨਾਂ ਨੂੰ ਡੈੱਡ ਬੋਡੀ ਦਿੱਤੀ ਜਾਣੀ, ਠੀਕ ਹੈ ਨਾ?
ਹੂੰ ਹੂੰ
ਪਰ ਮੇਰੇ ਦੇਖਣ 'ਚ ਜਿਹੜੇ ਸਿੰਘ ਸਾਹਿਬ ਜਾਂ ਜਿਹੜੇ ਬੰਦੇ ਆਪਣੇ ਗਏ ਨੇ, ਉਹਨਾਂ ਨੂੰ ਫੈਮਿਲੀ ਕੋਲ ਜਾ ਕੇ ਫੈਮਿਲੀ ਨੂੰ ਜਥੇਬੰਦੀਆਂ ਸਹਿਯੋਗ ਦੇਣ, ਉਹ ਕਹਿਣ ਕਿ ਅਸੀਂ ਤੁਹਾਡੇ ਨਾਲ ਆ ਫਿਰ ਫੈਮਿਲੀ ਜਾ ਕੇ ਡੈੱਡ ਬੋਡੀ ਲਵੇ ਉਹਨਾਂ ਦੀ।
ਜੀ, ਵੀ ਇੰਜ ਕਹਿ ਲਈਏ ਵੀ ਫੈਮਿਲੀ ਨੂੰ ਇਹ ਸਾਰੇ ਸਪੋਰਟ ਕਰਨ ਕਾਨੂੰਨੀ ਤੌਰ ਦੇ ਉੱਪਰ।
ਹਾਂ, ਬਿਲਕੁਲ।
ਵੀ ਫੈਮਿਲੀ ਨੂੰ ਸਪੋਰਟ ਕਰਕੇ ਤਗੜਿਆਂ ਕਰਨ, ਇਹ ਉਹਨਾਂ ਦੀ ਬੈਕਬੋਨ ਬਣ ਜਾਣ ਤੇ ਉਹ ਅੱਗੇ ਜਾ ਕੇ ਐਪਲੀਕੇਸ਼ਨ ਦੇ ਦੇਣ, ਤੇ ਜ਼ੋਰ ਸਾਰਾ ਇਹ ਜਿਹੜੀਆਂ ਜਥੇਬੰਦੀਆਂ ਨੇ, ਜਥੇਦਾਰ ਨੇ ਜਾਂ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ, ਕਿਉਂਕਿ ਉਹ ਇਸ ਵੇਲੇ ਮੈਂਬਰ ਆਫ ਪਾਰਲੀਮੈਂਟ ਦੇ ਵੀ, ਇਹ ਸਾਰੇ ਜ਼ੋਰ ਲਾਉਣ।
ਇਹ ਜ਼ੋਰ ਲਾਉਣ, ਹਾਈ ਕੋਰਟ ਜਾਣ, ਪਰ ਉਹਨਾਂ ਦੀ ਫੈਮਿਲੀ ਤੋਂ ਬਿਨਾਂ ਨਾ ਜਾਣ।
ਅੱਛਾ, ਫੈਮਿਲੀ ਤੋਂ ਬਿਨਾਂ ਨਾ ਜਾਣ,
ਫੈਮਿਲੀ ਦੇ ਨਾਲ ਲੈ ਕੇ ਜਾਣ, ਕਿਉਂਕਿ ਰਾਈਟ ਫੈਮਿਲੀ ਦਾ ਨਾ ਜੀ, ਕੱਲ ਨੂੰ ਸੰਸਕਾਰ ਹੋ ਜਾਂਦਾ, ਕੱਲ ਨੂੰ ਫੈਮਿਲੀ ਜਿਹੜੀ ਕੋਈ ਮੁੱਦਾ ਉਠਾ ਦੇਗੀ।
ਹੂੰ ਹੂੰ ਹੂੰ
ਸੋ ਬੈਟਰ ਹੈ ਕਿ ਫੈਮਿਲੀ ਨੂੰ ਸਹਿਯੋਗ ਦੇ ਕੇ, ਜਿਵੇਂ ਬੜਾ ਵਧੀਆ ਕੀਤਾ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ, ਇਹ ਚੰਗੀ ਗੱਲ ਹੈ, ਆਪਦੀ ਕੌਮ ਲਈ ਤੁਰੇ ਬੰਦਾ ਉਹ, ਪਰ ਮਾੜਾ ਜਿਹਾ ਥਰੂ ਇਹਨਾਂ ਨੂੰ ਚੈਨਲ ਚੱਲਣਾ ਚਾਹੀਦਾ, ਫੈਮਿਲੀ ਨੂੰ ਨਾਲ ਲਿਜਾ ਕੇ ਕੋਰਟ ਚ ਜਾਣਾ ਚਾਹੀਦਾ ਇਹਨਾਂ।
ਜੀ ਹਾਂ, ਬਿਲਕੁਲ ਜੀ, ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਖਾਰਾ ਸਾਹਿਬ ਧੰਨਵਾਦੀ ਹਾਂ। ਬਸ ਮੈਨੂੰ ਇੱਕ ਜਾਣਕਾਰੀ ਜ਼ਰੂਰ ਲੈਣੀ ਚਾਹ ਰਿਹਾ ਸਾਂ, ਕਿਉਂਕਿ ਬਾਰ-ਬਾਰ ਵੀਰ ਕੁਝ ਪੁੱਛ ਰਹੇ ਸੀ ਵੀ ਜਦੋਂ ਕੋਈ ਵੀ ਪ੍ਰਾਣੀ, ਵੈਸੇ ਪਿਛਲੇ ਸਮੇਂ ਦੇ ਵਿੱਚ ਐਸਾ ਹੋਇਆ ਜਿਵੇਂ ਸੁੱਖਾ ਜਿੰਦਾ ਜੀ ਦੀ ਡੈੱਡ ਬੋਡੀ ਹੈ ਉਹ ਨਹੀਂ ਸੌਂਪੀ ਗਈ, ਜਾਂ ਅਦਰ ਹੋਰ ਵੀ ਐਸਾ ਬਹੁਤ ਵਾਰੀ ਹੋ ਗਿਆ ਹਨਾ।
ਹਾਂਜੀ ਹਾਂਜੀ।
ਪਰ ਸਵਾਲ ਮਨ ਦੇ ਵਿੱਚ ਆ ਰਿਹਾ ਸੀ ਕਿ ਸੱਚਮੁੱਚ ਹੀ ਜੇ ਬੰਦਾ ਭਾਵੇਂ ਉਹ ਕਾਤਲ ਹੋਵੇ ਕਿਸੇ ਦਾ ਵੀ ਹਨਾ, ਜਾਂ ਕੋਈ ਕਿੱਡਾ ਵੱਡਾ ਗੁਨਾਹਗਾਰ ਹੋਵੇ ਜਾਂ ਕਿਤੇ ਬਲਾਸਟ ਕੀਤਾ ਹੋਵੇ, ਕੀ ਉਹਦੀ ਡੈੱਡ ਬੋਡੀ ਲੈਣ ਦਾ ਕਾਨੂੰਨੀ ਅਧਿਕਾਰ ਪਰਿਵਾਰ ਦੇ ਕੋਲ ਹੁੰਦਾ? ਮੇਨ ਮੇਰਾ ਸਵਾਲ ਇਹ ਹੈ ਜੀ।
ਦੇਖੋ, ਕਾਨੂੰਨੀ ਤੌਰ ਤੇ ਡੈੱਡ ਬੋਡੀ ਫੈਮਿਲੀ ਕੋਲ ਜਾਣੀ ਚਾਹੀਦੀ ਹੈ। ਕਾਨੂੰਨੀ ਤੌਰ ਤੇ ਬਹੁਤ ਬਹੁਤ ਕੁਛ ਹੈ, ਇਨਕਾਊਂਟਰ ਵਾਲੀ ਗੱਲ ਹੀ ਨਹੀਂ ਸੀ, ਹੈ ਹੀ ਫੇਕ ਇਨਕਾਊਂਟਰ ਹੈ। ਮਖੂ ਸਾਹਿਬ, ਇਨਕਾਊਂਟਰ ਵਾਲੀ ਤਾਂ ਗੱਲ, ਉਹ ਕਿੱਡਾ ਕੁ ਵੱਡਾ ਐਡਾ ਉਹ ਵਾਂਟਡ ਸੀ ਉਹ ਸਟੇਟ ਦੇ ਅੰਦਰ ਜਾਂ ਇੰਡੀਆ ਦੇ ਅੰਦਰ ਵਾਂਟਡ ਸੀ। ਜਿਹੜਾ ਦੂਜਾ ਬੰਦਾ ਰੱਖਿਆ ਥੋੜੇ ਦਿਨਾਂ ਬਾਅਦ ਉਹਦਾ ਫੇਕ ਇਨਕਾਊਂਟਰ ਕਰਨਗੇ, ਕਿਉਂਕਿ ਉਹ ਰੱਖਦੇ ਤਾਂ ਨੇ ਕਿ ਸਿੱਖ ਜਥੇਬੰਦੀਆਂ ਨਹੀਂ ਬੋਲ ਰਹੀਆਂ।
ਕੱਲਾ ਇੱਕ ਸਰਦਾਰ ਸਿਮਰਨਜੀਤ ਸਿੰਘ ਮਾਨ ਆ ਜਾਂ ਤੁਹਾਡੇ ਵਰਗੇ ਸੱਜਣ ਬੋਲਦੇ ਨੇ, ਹੋਰ ਬੋਲਣਾ ਹੀ ਕਿਸੇ ਨਹੀਂ ਉਸ ਦੇ ਉੱਪਰ।
ਹੂੰ ਹੂੰ ਜੀ।
ਸੋ ਬਹੁਤ ਮਾੜੀ ਗੱਲ ਹੈ, ਹਕੂਮਤਾਂ ਨੇ ਹਮੇਸ਼ਾ ਸਿੱਖਾਂ ਨਾਲ ਇਸ ਤਰ੍ਹਾਂ ਕੀਤਾ ਸਨ ਚੁਰਾਸੀ ਤੋਂ ਪਹਿਲਾਂ ਵੀ, ਸਨ ਚੁਰਾਸੀ ਦੇ ਵਿੱਚ ਤੇ ਸਨ ਚੁਰਾਸੀ ਤੋਂ ਬਾਅਦ, ਜਿਹਨੂੰ ਅਜੇ ਸਾਡੇ ਸਿੱਖ ਕਹਿ ਰਹੇ ਨੇ ਕਿ ਅਸੀਂ ਗੱਲ ਅਸੀਂ ਆਜ਼ਾਦ ਹਾਂ, ਇਹ ਸਾਡਾ ਦੇਸ਼ ਹੈ।
ਜੀ।
ਅਜੇ ਯਾਰ ਮੂੰਹ ਦੇ ਛਿੱਤਰ ਖਾਧੀ ਜਾਂਦੇ ਆ, ਬੇਇੱਜ਼ਤੀ ਕਰਾਈ ਜਾਂਦੇ ਆ, ਕਾਹਦਾ ਸਾਡਾ ਦੇਸ਼ ਹੈ?
ਜੀ।
ਸੋ ਇਹ ਬਹੁਤ ਘਿਨਾਉਣੀ ਹਰਕਤ ਕੀਤੀ ਆ, ਫੇਕ ਐਨਕਾਊਂਟਰ ਇਹਨੂੰ ਕਹੂੰਗਾ ਮੈਂ। ਸੋ ਬਹੁਤ ਮਾੜੀ ਗੱਲ ਹੈ।
ਹੂੰ ਹੂੰ ਜੀ।
ਇਹ ਸਰਦਾਰ ਸਰਦਾਰ ਜਸਵੰਤ ਸਿੰਘ ਖਾਲੜੇ ਦਾ ਕੀ ਕੀਤਾ ਇਸ ਹਕੂਮਤ ਨੇ?
ਹੂੰ ਹੂੰ
ਵਿੱਚ ਇਹ ਗੱਲ ਹੈ, ਇੱਕ ਸ਼ਾਰਟ ਜਿਹੀ ਗੱਲ ਹੈ, ਸਰਦਾਰ ਜਸਵੰਤ ਸਿੰਘ ਖਾਲੜੇ ਦੀ ਫਿਲਮ ਨਹੀਂ ਲੱਗ ਸਕਦੀ, ਪਰ ਚਮਕੀਲੇ ਦੀ ਲੱਗ ਸਕਦੀ।
ਹੂੰ
ਅਜੇ ਤੁਸੀਂ ਕਹਿੰਦੇ ਹੋ ਤੁਹਾਡਾ ਦੇਸ਼ ਹੈ, ਤੁਹਾਨੂੰ ਅੱਗੇ ਲਿਜਾਣਾ ਚਾਹੁੰਦਾ।
ਹੂੰ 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 ਹੂੰ
ਸੋ ਕਿਤੇ ਨਾ ਕਿਤੇ ਜਾ ਕੇ ਇਹਨਾਂ 'ਚ ਸਾਡੇ ਪ੍ਰਤੀ ਬਹੁਤ ਜ਼ਿਆਦਾ ਨਫ਼ਰਤ ਹੈ ਹਿੰਦੁਸਤਾਨ ਦੀ ਹਕੂਮਤ ਦੇ ਅੰਦਰ।
ਹੂੰ ਹੂੰ ਜੀ। ਦਿਲ ਦੀਆਂ ਗਹਿਰਾਈਆਂ ਤੋਂ ਮੈਂ ਤੁਹਾਡਾ ਧੰਨਵਾਦੀ ਹਾਂ ਜੀ। ਜਲਦੀ ਤੁਹਾਡੇ ਨਾਲ ਫਿਰ ਗੱਲਬਾਤ ਕਰਾਂਗਾ ਐਡਵੋਕੇਟ ਸਾਹਿਬ, ਕੋਈ ਹੋਰ ਮੁੱਦਾ ਹੋਵੇਗਾ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਸਤਿ।